ਸਮੈਕ ਪੀਤੀ ਹੋਈ ਹੈ, ਪੱਗ ਨੂੰ ਹੱਥ ਪਾਇਆ, ਗੰਦੀਆਂ ਗਾਲਾਂ ਕੱਢੀਆਂ ਨੇ।
ਹਾਂ, ਨਹੀਂ
ਹਾਂ, ਇਹ ਕਹਿੰਦਾ ਮੈਂ ਮੁੰਸ਼ੀ ਆ ਘੜੂਏ ਥਾਣੇ, ਕਹਿੰਦਾ ਮੈਂ ਘੜੂਏ ਥਾਣੇ ਮੁੰਸ਼ੀ ਆ।
ਨਹੀਂ ਤੁਹਾਡੀ ਹਾਂ
ਰਣਦੀਪ ਨਾਮ ਹੈ ਮੇਰਾ, ਕਹਿੰਦਾ ਮੈਂ ਥਾਣੇ ਮੁੰਸ਼ੀ।
ਬਾਈ ਜੀ, ਤੁਸੀਂ ਘੜੋਏ ਮੁੰਸ਼ੀ ਲੱਗੇ ਹੋਏ ਹੋ?
ਮੇਰੇ ਭਰਾ ਦਾ ਨਾਮ ਰਣਦੀਪ ਹੈ, ਉਹਨੇ
ਹਾਂਜੀ, ਮੈਂ ਕਿਹਾ ਨਹੀਂ ਨਹੀਂ, ਤੁਸੀਂ ਘੜੋਏ ਮੁੰਸ਼ੀ ਹੋ?
ਤੂੰ ਕਿਹਾ ਮੈਂ ਮੁੰਸ਼ੀ ਆ,
ਉਹ ਨਹੀਂ,
ਹਾਂ, ਫਿਰ ਕੀ ਗੱਲਬਾਤ ਹੋਈ, ਕਿਉਂ?
ਤੂੰ ਆ
ਮੇਰਾ ਭਰਾ ਘੜੂਏ ਥਾਣੇ ਚ ਆ, ਉਹਨੇ ਮੈਨੂੰ ਜਸਟ ਵੀਡੀਓ ਕਾਲ ਕਰ ਰਹੇ ਨੂੰ ਕਹਿੰਦਾ, ਮੈਂ ਉਹਨੂੰ ਦਿਖਾ ਰਿਹਾ।
ਭਰਾ ਥਾਣਾ ਨਾ ਇਹ ਕਿਉਂ ਵਰਤ ਰਿਹਾ? ਮੇਰਾ ਭਰਾ ਮੁੰਸ਼ੀ, ਮੈਂ ਮੁੰਸ਼ੀ ਆ।
ਹਾਂ, ਤਾਂ ਹੁਣ ਤੁਸੀਂ ਕਿੱਥੇ ਲੈ ਕੇ ਜਾ ਰਹੇ ਹੋ?
ਇਹਨੂੰ ਇੱਕ ਵਾਰੀ ਡੀਐ ਟੈਸਟ ਕਰਵਾਉਣਾ, ਇਹਦਾ ਨਸ਼ਾ ਸਮੈਕ ਪੀਤੀ ਹੋਈ ਹੈ।
ਮੈਂ ਤਾਂ ਉੱਥੇ ਮੈਂ ਕੈਮਰੇ ਤੇ ਖੜਦੇ, ਮੈਂ ਤਾਂ ਉੱਥੇ ਨਾ ਖੜਾ ਸੀ ਬਾਬਾ ਜੀ, ਜਦੋਂ ਡਿਊਟੀ ਉੱਥੇ ਭੱਜ ਕੇ ਆਏ, ਜਦੋਂ ਇੱਥੇ ਬਾਬਾ ਜੀ ਇੱਥੇ ਜੁੱਠ ਮੁੱਠੀ ਹੋਈ ਮੈਂ ਧੱਕਾ ਮਾਰ।
ਫਿਰ ਤੁਹਾਡੇ ਵੀ ਕਿਹਨਾਂ ਨਾਲ ਹੋਈ ਹੈ ਲੜਾਈ? ਕੋਈ ਓਪਰੇ ਬੰਦੇ ਹੁਣ ਟੋਲ ਟੈਕਸ ਤੇ ਭੱਜੇ ਕਿਉਂ ਤੁਹਾਡੇ ਬੰਦੇ ਇੱਥੋਂ?
ਹੈ ਵੀਰੇ? ਹਾਂਜੀ ਵੀਰੇ, ਪਤਾ ਨਹੀਂ ਵੀਰ, ਮੈਂ ਤਾਂ
ਫਿਰ ਕਿਉਂ ਭੱਜੇ? ਜੇ ਕੋਈ ਲੜਾਈ ਕੀਤੀ ਹੈ ਤੁਸੀਂ ਤਾਂ ਹੀ ਭੱਜੇ ਹੋ।
ਹਾਂਜੀ,
ਵੀਰੇ ਖੜਾ ਰਿਹਾ ਤੁਹਾਡੇ ਜੀ, ਮੈਂ ਆਪਣਾ ਜੇ ਮਾਰਿਆ ਹੁੰਦਾ ਕਿਸੇ ਦੇ, ਨਾ ਛਡਾਉਂਦਾ ਹੁੰਦਾ ਮੈਂ ਤੁਹਾਡੇ।
ਫਿਰ ਕਿੱਥੇ ਗਏ ਫਿਰ ਬੰਦੇ ਉਹ?
ਹੈ ਵੀਰੇ, ਮੈਂ ਤਾਂ ਆਪ ਭੱਜ ਗਏ ਸਾਰੇ ਬਾਬਾ ਜੀ।
ਕਿੱਥੇ ਗਏ ਫਿਰ? ਤੁਸੀਂ ਵੀ ਤਾਂ ਇਹਨਾਂ ਦੇ ਮੁਲਾਜ਼ਮ ਹੋ।
ਤੂੰ ਵੀ ਭੱਜ ਜਾਂਦਾ, ਤੂੰ ਉਰੇ ਕਿਆ ਕਰ ਰਿਹਾ?
ਵੀਰੇ ਨਾ ਬਈ, ਮੈਂ ਤਾਂ ਸੱਚਾ ਸੀ ਵੀਰੇ, ਮੈਂ ਸੱਚਾ ਸੀਗਾ।
ਨਾ ਨਾ,
ਨਹੀਂ, ਮੁਲਾਜ਼ਮ ਤੁਸੀਂ ਵੀ ਹੋ, ਤੁਹਾਡੇ ਮੁਲਾਜ਼ਮ ਉੱਥੋਂ ਟੋਲ ਟੈਕਸ ਛੱਡ ਕੇ ਉਹਨੂੰ ਭੱਜੀ ਬੈਠੇ ਆ, ਉੱਥੇ ਕੋਈ ਵੀ ਨਹੀਂਗਾ।
ਤੇ ਫਿਰ ਮੈਂ ਦੇਖ ਆਪਣੀ ਜਦੋਂ ਗਲਤੀ, ਵੀਰ ਜੀ ਆਪਣੇ ਕੋਈ ਗਲਤੀ ਨਹੀਂ, ਮੇਰੀ ਕੋਈ ਗਲਤੀ ਨਹੀਂ, ਮੇਰੇ ਆਪਾਂ ਕਿਉਂ ਆਪਾਂ ਬੰਦੇ ਵੀਰੇ, ਮੇਰੀ ਗਲਤੀ ਨਹੀਂ ਸੀ ਮੇਰੀ ਕੋਈ, ਮੈਂ ਤਾਂ ਦੇਖੋ
ਤੂੰ ਕਦੇ ਨਹੀਂ ਭੱਜਿਆ ਫਿਰ? ਅੱਛਾ, ਜਿਹੜੇ ਬੰਦੇ 40 ਭੱਜ ਗਏ ਉਹਨਾਂ ਦੀ ਗਲਤੀ ਸੀ, ਉਹ ਭੱਜ ਗਏ, ਤੂੰ ਕੱਲਾ ਬੰਦੀਆ ਦਾ ਬੰਦਾ।
ਟੋਲ ਵਾਲੇ ਬੰਦੇ ਬਿਠਾਓ ਨਾ ਵਿੱਚ। ਉਹ ਵੀ ਤਾਂ ਬਿਠਾਓ ਬੰਦੇ ਜਿਹੜੇ ਮਾਰਿਆ ਜੀ। ਮੈਂ ਕਹਿੰਦਾ ਕਾਰਵਾਈ ਕਰਾਂਗੇ। ਕਾਰਵਾਈ ਦਾ ਕੋਈ ਭਾਈ, ਇਹਦਾ ਫੇਰ ਮੁਲਾਜ਼ਮ ਨਾਲ ਧੱਕਾ ਹੋਇਆ, ਕੋਈ ਫਾਇਦਾ ਨਹੀਂ। ਵੀਰੇ, ਤੁਹਾਡੇ ਹੁੰਦੇ ਕੌਣ ਹੱਥ ਲਾ ਲੂਗਾ ਉਹਨਾਂ ਨੂੰ ਦੱਸੋ, ਮੁਲਾਜ਼ਮ ਨੂੰ ਕੌਣ ਹੱਥ ਲਾਏਗਾ? ਹੁਣ ਤੁਸੀਂ ਕੱਟੋ ਇਹਨਾਂ ਨੇ ਬਚਾਇਆ ਬੰਦਿਆਂ ਨੇ ਵੀਰੇ, ਬਾਈ ਨੂੰ ਪੁੱਛ ਲਓ ਵੀ ਲੋਕਾਂ ਨੇ ਬਚਾਇਆ, ਕੋਈ ਮੁਲਾਜ਼ਮ ਨਹੀਂ ਆਇਆ ਵੀਰੇ, ਲੋਕਾਂ ਨੇ ਬਚਾਇਆ ਵੀਰੇ। ਵੀਰੇ, ਮੈਂ ਤੁਸੀਂ ਬੰਦੇ ਨੂੰ ਲੈ ਕੇ ਜਾਊ, ਇਹਨੂੰ ਵੀ ਗਾਲਾਂ ਕੱਢੀਆਂ। ਨਾਲ ਲੈ ਕੇ ਜਾਓ ਬੰਦੇ ਇੱਥੇ ਖੜ ਜਾਓ, ਕੋਈ ਚੱਕਰ ਨਹੀਂ। ਕੋਈ ਨਹੀਂ, ਮੈਂ ਜਦ ਚੱਲਦੇ ਤਾਂ ਦਵਾਈ ਦਵਾ ਦਿੰਦੇ ਆ। ਮੁਲਾਜ਼ਮ ਉਹਨਾਂ ਬਿਠਾਓ ਅੰਦਰ ਦੇ। ਨਾਲ ਲੱਗੇ ਬਾਈ ਵੀਰੇ, ਐ ਨਾ ਭਾਈ, ਐ ਨਾ।
ਹਾਂ, ਗੱਲ ਨਹੀਂ, ਗੱਲ ਪਤਾ ਨਹੀਂ ਮੈਨੂੰ ਤਾਂ ਬਾਬਾ, ਮੈਂ ਤਾਂ ਉੱਥੇ ਡਿਊਟੀ ਕਰ ਰਿਹਾ ਸੀ, ਮੈਂ ਵੀਡੀਓ ਚੈੱਕ ਕਰ ਲਓ ਜੋ ਉੱਥੇ ਨਾ ਤੱਥਾ ਪਾਈ ਹੁੰਦਾ ਸੀ, ਮੈਂ ਆਇਆ।
ਗੱਲ ਕੀ ਹੋਈ ਸੀ ਜਿਹੜਾ ਤੁਸੀਂ ਹੱਥੋਂ ਪਾਈ ਹੋਏ? ਹੋਇਆ ਇੱਥੇ ਕੀ ਸੀਗਾ?
ਪਤਾ ਨਹੀਂ ਬਾਬਾ ਜੀ, ਮੈਂ ਤਾਂ ਦੇਖੋ ਮੈਂ
ਜਾਂ ਤੂੰ ਛੜਾ ਰਿਹਾ।
ਜਿਹੜੇ ਹਾਂ
ਵੀਡੀਓ ਚੈੱਕ ਕਰ ਸਕਦੇ ਹੋ ਕਿ ਮੈਂ ਉੱਥੇ ਸੀਗਾ, ਉਸ ਲਾਈਨ ਤੋਂ ਭੱਜਿਆ ਆ ਕੇ ਤੇ ਇੱਥੇ ਵੀ ਜੁੱਠੀ ਮੁੱਠੀ ਹੋਈ ਜਾਂਦੀ ਸੀਗੇ
ਹਾਂ, ਹੁਣ ਤੁਸੀਂ ਟੂਲ ਪਲਾਜ਼ਾ ਬੰਦ ਕਰਤਾ?
ਬਾਬੀ। ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਤਾਂ ਆਪ ਨਹੀਂ, ਮੈਂ ਤਾਂ ਟੀਸੀ ਆ ਬਾਬਾ ਜੀ।
ਤੁਸੀਂ ਮੁਲਾਜ਼ਮ ਹੋ ਟੂਲ ਪਲਾਜ਼ੇ ਦੇ? ਉਹ ਕਿੱਥੇ?
ਹੈ ਟੀਸੀ ਮੈਂ ਜਮਾਂ ਹੱਥ ਥੱਲੇ ਹੁੰਦਾ, ਮੈਂ ਤਾਂ ਨਾ ਉੱਥੇ ਡਿਊਟੀ ਕਰ।
ਨਹੀਂ, ਇੱਕ
ਕਰਦਾ ਕੀ ਇੱਥੇ?
ਪਰਚੀ ਕੱਟਦੇ ਨੂੰ ਮੈਂ ਜਾਣਦਾ ਬੰਦੇ ਨੂੰ।
ਹਾਂ, ਮੈਂ ਪਰਸੋਂ ਮੈंने ਮੇਰੀ ਪਰਚੀ ਕੱਟੀ।
ਹਾਂ, ਮੈਂ ਅੱਖ ਤੇ ਪਛਾਣ ਲਿਆ।
ਬਾਈ ਜੀ, ਟੂਲ ਪਲਾਜ਼ੇ ਦੇ ਮੁਲਾਜ਼ਮ ਹੋ?
ਆਹ ਯਾਦ ਆ
ਹਾਂ ਵੀਰ ਦੇ
ਟੂਲ ਪਲਾਜ਼ੇ ਦੇ ਮੁਲਾਜ਼ਮ ਹੋ?
ਤਾਂ ਇੱਕ ਵਾਰ ਸਾਡੀ ਆਈਡੀ ਰੱਖੀ ਸੀ।
ਨੌਕਰੀ ਕਰਦਾ ਵੀਰੇ ਮੈਂ ਤਾਂ।
ਇੱਕ ਮਿੰਟ ਭਾਜੀ ਨੂੰ।
ਟੂਲ ਪਲਾਜ਼ੇ ਦਾ ਮੁਲਾਜ਼ਮ ਹੈ?
ਨਹੀਂ ਵੀਰੇ, ਮੈਂ ਤਾਂ ਟੀਸੀ ਆ।
ਕੀ ਨਾਮ ਕੀ ਤੁਹਾਡਾ?
ਮੇਰੇ ਜਸਪ੍ਰੀਤ ਹਾਂਜੀ
ਤੁਸੀਂ ਪਰਚੀਆਂ ਕੱਟਦੇ ਹੋ ਇੱਥੇ?
ਕੱਟਦਾ ਜੀ ਇਹ।
ਕੱਟਦੇ
ਤੁਸੀਂ ਇੱਥੇ ਜਿਹੜਾ ਮੁਲਾਜ਼ਮ ਕੁੱਟਿਆ, ਕੀ ਗੱਲ ਕੀ ਹੋਈ ਹੈ?
ਵੀਰੇ, ਮੈਂ ਤਾਂ ਹੈ ਨਹੀਂ ਸੀ, ਮੈਂ ਤਾਂ ਉਹ ਪਰੇ ਬੈਠਾ ਸੀਗਾ, ਆਪਣੇ ਪੰਜਾਬੀ ਭਰਾ ਬੈਠੇ ਸੀਗਾ।
ਕੁੱਟਿਆ ਹੈਗਾ? ਨਹੀਂ ਨਹੀਂ, ਕੁੱਟਿਆ ਹੈ ਕੋਈ? ਕੋਈ ਮੁਲਾਜ਼ਮ ਕੁੱਟਿਆ ਹੈ?
ਉਹਨਾਂ ਜਵਾਬ ਦੇ।
ਉਹਦੇ ਚ ਮੁਲਾਜ਼ਮ ਕੁੱਟਿਆ ਹੈ, ਕੀ ਗੱਲ ਕੀ ਹੋਈ ਹੈ?
ਹਾਂ ਵੀਡੀਓ ਵੀਰੇ, ਹਾਂ ਵੀਡੀਓ ਵੀਰੇ, ਮੈਂ ਹੈ ਨਹੀਂ ਸੀ ਉਦੋਂ ਇੱਥੇ, ਮੈਂ ਕੈਮਰਾ ਚੱਕ ਬਾਪੂ ਜੀ।
ਓਏ ਤੈਨੂੰ ਇਹ ਪੁੱਛਦਾ, ਤੂੰ ਪਾਕਿਸਤਾਨ ਚ ਸੀਗਾ?
ਇਹ ਵਿੱਚ ਦਾ ਇਹ
ਨਹੀਂ ਬਾਪੂ ਜੀ, ਮੈਂ ਉੱਥੇ
ਸਾਊਥ ਅਫਰੀਕਾ,
ਓਏ ਤੂੰ ਵਿੱਚ ਦਾ ਉੱਥੇ
ਤੂੰ ਸੇਠ ਸੀ, ਹੁਣ ਤੂੰ ਗਿੱਦੜ ਬਣਦਾ।
ਬਾਬਾ ਮੇਰੇ ਤਾਂ ਇੱਕ ਤਾਂ ਲਓ ਉਹ ਕਾਰਡ ਸੀ
ਸਾਊਥ ਅਫਰੀਕਾ ਚ ਸੀ?
ਝੂਠ ਕਿਉਂ ਬੋਲ ਰਿਹਾ ਤੂੰ?
ਸਾਊਥ ਨਹੀਂ, ਸਾਊਥ ਅਫਰੀਕਾ ਚ
ਕੋਈ ਕਾਰਡ ਬਾਰੇ
ਬਾਈ ਜੀ 40 ਬੰਦੇ ਦੇ 40 ਦੇ 40 ਬੰਦੇ ਕੁੱਟ ਰਹੇ ਤੇ ਤੂੰ।
ਤੈਨੂੰ ਕੋਈ ਮਾਰਦੇ ਲੱਗਾ ਤੂੰ ਸਹੀ ਗੱਲ ਕਰਦੇ, ਕੀ ਗੱਲ ਸੀ?
ਹਾਂ, ਦੱਸ ਛੇਤੀ ਫਟਾਫਟ ਦੱਸ।
ਤੈਨੂੰ ਕੋਈ ਮਾਰਦਾ ਨਹੀਂ।
ਹਾਂ
ਬਾਪੂ ਜੀ, ਗੱਲ ਹੋਈ ਕੀ ਸੀ ਇਹ ਦੱਸੋ।
ਹਾਂ, ਗੱਲ ਕੀ ਹੋਈ ਉਹ ਦੱਸ ਦੇ।
ਹਾਂ,
ਮੇਰੀ ਸੁਣ ਲਓ ਕਿ ਮੈਂ ਉੱਥੇ ਬੈਠਾ ਸੀਗਾ ਕੈਮਰੇ 'ਚ, ਠੀਕ ਹੈ, ਇੱਥੇ ਨਾ ਇਹਨੇ ਆਫਿਸ ਅੱਗੇ ਬੰਦੇ ਖੜੇ ਸੀਗੇ, ਇੱਕ ਗੱਡੀ ਖੜੀ ਸੀਗੀ, ਠੀਕ ਹੈ, ਉੱਥੋਂ ਇੱਕ ਸਾਡਾ ਝੂਠਾ ਵੱਟੀ ਕਰਦੇ ਸੀਗੇ। ਮੈਂ ਉਦੋਂ ਬਾਪੂ ਭੱਜਿਆ, ਮੈਂ ਵੀਡੀਓ ਚੈੱਕ ਕਰ ਰੱਖਦਾ ਕੋਈ, ਮੈਂ ਵੀ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਖਾ ਕੇ ਆਨਾ
ਸੋਹਣੀ ਗਾੜੀ ਦੇ
ਉਹਨੇ
ਬਾਬਾ ਜੀ, ਮੈਂ ਵੀ ਡੇਲੀ ਗੁਰਦੁਆਰੇ ਜਾਣਾ, ਪਰ
ਗੱਲ
ਧਿਆਨ ਨਾਲ ਸੁਣ ਲੈ ਗੱਲ, ਨਹੀਂ ਕਰ।
ਭਾਗੋ ਮਾਜਰੇ ਪੁੱਛਦੇ ਆ ਗੁਰਦੁਆਰੇ ਜਾ ਕੇ ਬਾਬੇ ਪਾਤੀ ਤੋਂ
ਓਏ ਤੂੰ ਮੇਰੀ ਗੱਲ ਸੁਣ, ਮੁੰਡਾ ਕੁੱਟਿਆ ਉਰੇ,
ਨਹੀਂ ਨਹੀਂ, ਤੁਸੀਂ ਜਿਹੜਾ ਬੰਦਾ ਮੁਲਾਜ਼ਮ ਕੁੱਟਿਆ ਕੋਈ, ਉਹ ਵਿਜੀਲੈਂਸ ਦਾ ਦੱਸਿਆ ਜਾ ਰਿਹਾ, ਉਹ ਕੌਣ
ਤੈਨੂੰ ਗ੍ਰੰਥ ਸਾਹਿਬ ਨੇ ਕਿਹਾ ਵੀ ਮੁੰਡੇ ਨੂੰ ਕੁੱਟ।
ਇਹਦਾ
ਪਤਾ ਨਹੀਂ
ਸੀ? ਕੀ ਗੱਲ ਹੋਈ?
ਬਾਬਾ ਜੀ ਆ ਗਏ ਤੇ ਬਾਬਾ ਜੀ ਨਾ ਹੁੰਦੇ ਸਰ, ਬਾਬਾ ਜੀ ਨਾ ਹੁੰਦੇ ਤਾਂ ਮੁੰਡਾ ਮਾਰਤਿਆ ਤਾ ਜੀ।
ਮੈਂ ਤਾਂ ਬਾਬੇ ਜੀ
ਜੇ ਕੁੱਟਿਆ ਨਹੀਂ ਹੈ ਤਾਂ ਫਿਰ?
ਇਹ ਬਾਬਾ ਜੀ ਮੌਕੇ ਤੇ ਨਾ ਆਉਂਦੇ।
ਇਹ ਬਾਬਾ ਜੇ ਬਾਬਾ ਜੀ ਨਾ ਹੁੰਦੇ, ਵਰਸ਼ਾ ਲੈ ਕੇ ਨਾ ਜਾਂਦੇ।
40 ਬੰਦੇ ਆ ਜੀ। ਮੇਰਾ ਭਤੀਜਾ ਮੁਲਾਜ਼ਮ ਸੀ ਇੱਥੇ, ਸੀਆਈਡੀ ਚ ਗਏ ਸੀ ਉਹ, ਤੇ ਉਹ ਆ ਰਹੇ ਸੀ ਡਿਊਟੀ ਤੇ, ਚੰਡੀਗੜ੍ਹ ਤੋਂ ਇੱਧਰ ਆ ਰਹੇ ਸੀ।
ਹਾਂਜੀ ਹੂੰ
ਤੇ ਇਹਨਾਂ ਨੇ ਉਹਨੇ ਨੇ ਕਾਰਡ ਵੀ ਦਿਖਾਇਆ ਵੀ ਮੈਂ ਮੁਲਾਜ਼ਮ ਆ।
ਹਾਂਜੀ।
ਇਹਨਾਂ ਨੇ ਘੱਟੋ ਘੱਟ 40 ਬੰਦੇ ਸਾਡੇ ਕੋਲ ਵੀਡੀਓ ਫੜਾਇਓ ਨਾ ਲਵਲੀ, 40 ਬੰਦੇ ਨਿਕਲ ਕੇ ਪਾਨੇ ਕੋਈ ਰਾਣਾ ਨਾਲ ਕੁੱਟ ਕੁੱਟ ਕੇ ਬੁਰੇ ਹਾਲ ਕੀਤੇ। ਉਸ ਤੋਂ ਬਾਅਦ ਆ ਸਰਦਾਰ ਆਏ ਜਥੇਦਾਰ ਜੀ, ਇਹਨਾਂ ਨੇ ਜਦੋਂ ਲਲਕਾਰਾ ਮਾਰਿਆ ਉਦੋਂ ਭੱਜਿਆ। ਫਿਰ ਪੁਲਿਸ ਆਈ ਇੱਥੇ, ਸਾਡਾ ਘੱਟੋ ਘੱਟ ਇੱਥੇ ਪਬਲਿਕ ਪਤਾ ਨਹੀਂ 300-400 ਬੰਦਾ ਇਕੱਠਾ ਹੋ ਗਿਆ ਸੀ ਭਾਜੀ। ਇਹਨਾਂ ਨੇ ਕੁੱਟ ਕੁੱਟ ਕੇ ਸਾਡੇ ਮੁੰਡੇ ਦਾ ਉਹ ਹਾਲ, ਉਹ ਹੁਣ ਸਿਵਲ ਹਸਪੀਟਲ ਦੇ ਦਾਖਲੇ, ਉਹਦੀ ਪਸਲੀਆਂ ਪਤਾ ਨਹੀਂ ਕਰੈਕ ਹੋ ਗਈਆਂ ਕੁਛ, ਉਹਦੀ ਆਵਾਜ਼ ਨਹੀਂ ਨਿਕਲ ਰਹੀ।
ਨਹੀਂ, ਇਹ ਜੀ ਕੀ ਗੱਲਬਾਤ ਹੋਈ ਹੈ ਕਿ ਜਿਹੜੀ ਤੁਹਾਡੇ ਨਾਲ ਜ਼ਿਆਦਾ ਤੂੰ ਤੂੰ ਮੈਂ ਮੈਂ ਹੋ ਚੁੱਕੀ ਹੈ ਇਹਨਾਂ ਨਾਲ?
ਹੁਣ ਇੱਕ ਮੁਲਾਜ਼ਮ ਕੁਛ ਨਹੀਂ ਗੱਲ, ਬਸ ਦੇਖ ਲਓ ਤੁਹਾਡੇ ਕੋਲ ਵੀਡੀਓ, ਗੱਡੀ ਤੋਂ ਬਾਹਰ ਹੀ ਨਿਕਲ ਰਿਹਾ ਨਾ ਕੁੱਟਤਾ, ਕੋਈ ਗੱਲ ਹੀ ਨਹੀਂ ਹੋਈ ਉਹਦੇ ਨਾਲ। ਜਾਂ ਤਾਂ ਹੁੰਦਾ ਉਹਨੇ ਕਾਰਨ ਜਦੋਂ ਕਹਿ ਰਿਹਾ ਮੁਲਾਜ਼ਮ ਹੈ, ਮੁਲਾਜ਼ਮ ਲੰਘਣ ਦਾ ਹੱਕਦਾਰ ਹੈਗਾ ਕਿ ਨਹੀਂਗਾ ਭਾਜੀ?
ਨਹੀਂ, ਕੋਈ ਟੋਲ ਨੂੰ ਲੈ ਕੇ ਹੋਈ ਹੈ ਜਾਂ ਕਿਸੇ ਹੋਰ?
ਟੋਲ ਨੂੰ ਭਾਜੀ ਸਾਨੂੰ ਨਹੀਂ ਪਤਾ ਸੀ ਤਾਂ ਆਇਆ ਤੇ ਉਹਨੂੰ ਕੁੱਟਤਾ ਨਾ। ਟੋਲ ਤੇ ਡਿਊਟੀ ਤੇ ਜਾ ਰਿਹਾ, ਟੋਲ ਤੋਂ ਕਰਕੇ ਹੀ ਹੋਈ ਹੋਣੀ, ਉਹ ਲੰਘ ਰਿਹਾ ਹੋਣਾ, ਇਹਨਾਂ ਲੰਘਣ ਨਹੀਂ ਦਿੱਤਾ।
ਬਾਈ ਮੈਂ ਵੀ ਭੱਜ ਜਾਂਦਾ, ਮੈਂ ਇੱਥੇ ਖੜਿਆ ਰਿਹਾ, ਚਲਾਈ ਜਾਂਦਾ ਸੀ
ਮੋਹਾਲੀ ਤੋਂ ਸੋਹਾਣਾ ਸਾਹਿਬ ਤੋਂ ਜਦ ਅਸੀਂ ਉੱਥੇ ਆ ਕੇ ਉਤਰਿਆ ਤਾਂ ਉਹ ਸਿੰਘ ਨੂੰ ਸਾਨੂੰ ਅਸੀਂ ਕਿਹਾ ਵੀ ਸਾਨੂੰ ਇੱਥੋਂ ਕੋਈ ਚੀਜ਼ ਤੇ ਚੜਾ ਦੇ।
ਹਾਂ,
ਕਹਿੰਦਾ ਜੀ ਚੜਾ ਦਿੰਦੇ ਆ। ਉਹ ਟੋਲ ਟੈਕਸ ਤੋਂ ਪਿਛਲੇ ਪਾਸੇ ਮੈਂ ਗੇਟ ਤੇ ਖੜਾ ਹੀ ਰੌਲਾ ਸੁਣ ਰਿਹਾ ਸੀਗਾ। ਇੱਧਰਲੇ ਪਾਸੇ ਇੱਕ ਮੁੰਡੇ ਨੂੰ ਚੱਕਿਆ ਹੋਇਆ ਸੀ ਇਹਨਾਂ ਨੇ, ਸਾਰੇ ਜਾਣੇ ਨੇ ਉਹਦੇ ਕੁੱਟਣ ਲੱਗੇ ਹੋਏ ਸੀ।
ਕਿਹਨਾਂ ਨੇ?
ਸਾਨੂੰ ਨਹੀਂ ਸੀ ਪਤਾ ਸੀਗਾ ਜੀ।
ਕਿਹਨਾਂ ਨੇ?
ਆਹ ਜਿਹੜੇ ਸਿੰਘ ਨੇ ਟੋਲ ਟੈਕਸ ਵਾਲੇ ਨੇ ਆਹ।
ਟੋਲ ਪਲਾਜ਼ੇ ਵਾਲੇ।
ਤੇ ਉਹ ਬੰਦਾ ਕੌਣ ਸੀ ਜਿਹਨੂੰ ਕੁੱਟ ਰਹੇ ਸੀ, ਪਤਾ ਲੱਗਿਆ?
ਉਹ ਕੋਈ ਵਿਜੀਲੈਂਸ ਦੇ ਵਿੱਚ ਕੋਈ ਅਫਸਰ ਆ ਜੀ, ਕੋਈ ਮੁਲਾਜ਼ਮ ਆ।
ਅੱਛਾ।
ਅਸੀਂ ਬਹੁਤ ਹਾਕਾਂ ਮਾਰੀਆਂ ਵੀ ਇਹਨੂੰ ਛੱਡ ਦੋ, ਉਹਨਾਂ ਨੇ ਕਿਸੇ ਦੀ ਸਾਡੀ ਸੁਣੀ ਨਹੀਂ। ਜੇ ਅਸੀਂ ਆਪਦੇ ਆਪ ਸ਼ਾਸਤਰ ਕੱਢ ਕੇ ਚਲਾ ਦਿੰਦੇ, ਫਿਰ ਇਹਨਾਂ ਨੇ ਕਹਿਣਾ ਵੀ ਨਿਹੰਗਾ ਸਿੰਘਾਂ ਨੇ ਆਹ ਕੰਮ ਕਰਤਾ। ਬਾਰਡਰਾਂ ਦੇ ਉੱਤੇ ਮੁੰਡੇ ਬੈਠੇ ਨੇ, ਜ਼ਮੀਨਾਂ ਨੇ ਵਿਕ ਰਹੀਆਂ ਨੇ। ਰੋਡ ਟੈਕਸ ਆ ਕਾਹਦੇ ਤੇ ਲਾਇਆ? ਜਿੱਦਣੇ ਗੱਡੀ ਆਉਂਦੀ ਆ ਉਦੋਂ ਹੀ ਟੋਲ ਟੈਕਸ ਦਾ ਰੋਡ ਟੈਕਸ ਘੱਟ ਹੁੰਦਾ। ਕਾਹਦਾ ਰੋਡ ਟੈਕਸ ਆ? ਕੋਈ ਰੋਡ ਟੈਕਸ ਨਹੀਂ ਹੈਗਾ।
ਐਸਾ ਤੇ ਰੋਜ਼ ਬੰਦਾ ਕੁੱਟਦੇ ਨੇ।
ਇਹ ਮੁੰਡਿਆਂ ਦੀ ਤੁਹਾਡੀ ਲੁੱਟ ਖਸੁੱਟ ਹੋ ਰਹੀ ਆ।
ਤੇ ਉਹ ਮੁਲਾਜ਼ਮ ਨੂੰ ਜਦੋਂ ਮੁਲਾਜ਼ਮ ਤੁਸੀਂ ਦੇਖਿਆ,
ਜੇ ਇੱਕ ਮਿੰਟ ਬਾਬਾ ਜੀ, ਇੱਕ ਮਿੰਟ, ਜਦੋਂ ਇਹ ਜਿਹੇ ਇੱਕ ਮੁਲਾਜ਼ਮ ਦੇ ਨਾਲ ਇਹ ਕੁਛ ਹੋ ਰਿਹਾ, ਆਮ ਆਦਮੀ ਜਨਤਾ ਕੀ ਕਰੂਗੀ ਉਹਦੇ ਮੂਹਰੇ?
ਨਹੀਂ ਮੁਲਾਜ਼ਮ ਨਾਲ ਤੁਸੀਂ ਦੇਖਿਆ, ਲੇਕਿਨ ਉਹ ਮੁਲਾਜ਼ਮ ਨੂੰ ਉਸ ਤੋਂ ਬਾਅਦ ਕਿੱਥੇ ਲੈ ਕੇ ਗਏ ਉਹ?
ਉਹ ਹਸਪੀਟਲ ਲੈ ਕੇ ਗਏ ਆ ਕੋਈ।
ਤੇ ਉਹਦੇ ਕੋਈ ਸੱਟ ਪੇਟ ਲੱਗੀ?
ਸੱਟਾ ਫੇਟਾ ਬਾਬਾ ਜੀ ਉਹਦੇ ਗੁੱਜੀਆਂ ਇਹਨਾਂ ਨੇ, ਪਾਨੇ ਵੀ ਮਾਰੇ ਨੇ ਉਹਦੇ ਸਿਰ 'ਚ।
ਤੇ ਜਿਹੜੇ ਆ ਟੂਲ ਪਲਾਜ਼ੇ ਵਾਲੇ, ਜਿਹੜੇ ਹੁਣ ਟੂਲ ਪਲਾਜ਼ੇ ਵਾਲੇ ਉਹ ਬੰਦ ਕਰਕੇ ਕਿੱਥੇ ਗਏ?
ਇਹ ਭੱਜ ਗਏ ਜੀ।
ਉਹ ਪਹਿਲਾਂ ਭਜਾ ਤੇ ਜੀ, ਇਹਨਾਂ ਨੇ ਜਿੰਦਾ ਲਾ ਲਿਆ, ਉਹ
ਭੱਜ ਕੇ ਜਦੋਂ ਪੁਲਿਸ ਆਈ ਹੈ,
ਤੇ
ਪੁਲਿਸ
ਅੰਦਰ ਵੜ ਗਏ,
ਪੁਲਿਸ ਆਈ ਸੀ?
ਲੈ ਕੇ ਗਈ। ਪੁਲਿਸ ਆਈ ਸੀਗੀ ਜੀ, ਉਹ ਲੈ ਗਈ।
ਪਬਲਿਕ ਇਕੱਠੀ ਹੋਈ ਹੈ ਜੀ।
ਇੱਕ ਬੰਦਾ ਇਹਨਾਂ ਨੇ,
ਪਬਲਿਕ ਇਕੱਠੀ ਹੋਈ ਆ।
ਹਾਂਜੀ,
ਪਬਲਿਕ ਨੇ ਕਿਸੇ ਨੂੰ ਡਿਟੇਨ ਕੀਤਾ? ਨਾ ਪੁਲਿਸ ਕੋਈ ਲੈ ਕੇ ਗਈ ਬੰਦੇ ਨੂੰ?
ਇੱਕ
ਹਾਂਜੀ, ਲੈ ਕੇ ਗਈ, ਇੱਕ
ਕਿਹਨੂੰ
ਬੰਦਾ ਲੈ ਕੇ ਗਏ।
ਬੰਦਾ ਲੈ ਕੇ ਗਈ ਆ ਜੀ।
ਲੈ ਕੇ ਗਏ?
ਪਬਲਿਕ
ਉਹ ਇਹਨਾਂ ਦਾ ਮੁਲਾਜ਼ਮ?
ਹਾਂ ਜੀ, ਇਹਨਾਂ ਦੇ ਮੁਲਾਜ਼ਮ।
ਹਾਂ, ਇਹਨਾਂ ਦਾ ਮੁਲਾਜ਼ਮ।
ਜੇ ਬਾਬਾ ਜੀ ਨਾ ਆਉਂਦੇ, ਪਬਲਿਕ ਦਾ ਤਾਂ ਨਾ ਜੀ ਕਿਸੇ ਦਾ ਜਿਗਰਾ ਹੀ ਨਹੀਂ ਬਣਿਆ ਹੈਗਾ, ਕਿਉਂ ਉਹ ਤਾਂ ਖਾਲੀ ਹੁੰਦੇ ਆ। ਠੀਕ ਹੈ, ਛਡਾਣ ਦਾ ਜਿਗਰਾ ਨਹੀਂ ਬਣਿਆ।
ਬਾਬਾ ਜੀ ਦੇਖੀ ਜਾਣਾ ਲੋਕ ਕੈਮਰੇ ਤੇ।
40 ਬੰਦੇ ਦੀ ਵੀਡੀਓ ਪਈ ਹੋਈ ਹੈ।